ਸੁਣ ਰਹੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆ ਜੋ ਪਿਛਲੇ 2-3 ਦਿਨਾਂ ਤੋਂ ਪੰਜਾਬ ਦੇ ਵਿੱਚ ਸਿੱਖਾਂ ਤੇ ਈਸਾਈਆਂ ਦੇ ਵਿਚਕਾਰ ਜੋ ਵਿਵਾਦ ਚੱਲ ਰਿਹਾ ਹੈ, ਸੋ ਪਤਾ ਲੱਗਿਆ ਹੈ ਵੀ ਇਸ ਵਿਵਾਦ ਦੀ ਜਿਹੜੀ ਸ਼ੁਰੂਆਤ ਹੈ ਕਿੱਥੋਂ ਹੋਈ। ਇਹ ਵਿਵਾਦ ਦੀ ਸ਼ੁਰੂਆਤ ਹੋਈ ਜੋ ਤਰਨਤਾਰਨ ਸਾਹਿਬ ਦੇ ਕੋਲ ਇੱਕ ਪਿੰਡ ਹੈ ਸੰਘਾ, ਜਿੱਥੇ ਕਿ ਇੱਕ ਨਿਰਵੈਰ ਮਸੀਹ ਨਾਂ ਦੇ ਇੱਕ ਈਸਾਈ ਨੇ ਗੁਰੂ ਨਾਨਕ ਸਾਹਿਬ ਜੀ ਬਾਰੇ ਕੂੜ ਬੋਲ ਬੋਲੇ। ਵਿਵਾਦ ਸ਼ੁਰੂ ਹੋਇਆ ਇਹਨਾਂ ਦੇ ਇੱਕ ਈਸਾਈ ਨਿਰਵੈਰ ਮਸੀਹ ਵੱਲੋਂ ਬੋਲੇ ਕੂੜ ਬੋਲਾਂ ਤੋਂ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਬਾਰੇ ਬਹੁਤ ਹੀ ਕੂੜ ਬੋਲ ਬੋਲੇ। ਸਿੰਘਾਂ ਨੇ ਉਹਦੇ ਨਾਲ ਗੱਲਬਾਤ ਕਰਨ ਵਾਸਤੇ ਉਹਨੂੰ ਬੁਲਾਇਆ। ਚਲੋ ਗੱਲਬਾਤ ਦੇ ਵਿੱਚ ਥੋੜਾ ਗਰਮਾ ਗਰਮੀ ਹੋ ਗਈ ਤੇ ਸਿੰਘਾਂ ਨੇ ਵੀ ਗੁੱਸੇ ਵਿੱਚ ਆ ਕੇ ਉਹ ਜਿਹੜੀ ਗਲਤੀ ਨਿਰਵੈਰ ਮਸੀਹ ਨੇ ਕੀਤੀ, ਬੇਵਕੂਫੀ ਕੀਤੀ ਨਿਰਵੈਰ ਮਸੀਹ ਨੇ, ਉਹ ਗੁੱਸੇ ਦੇ ਵਿੱਚ ਉਹੀ ਗਲਤੀ ਸਿੰਘਾਂ ਨੇ ਦੁਹਰਾ ਦਿੱਤੀ ਕਿ ਯਿਸੂ ਮਸੀਹ ਜੀ ਬਾਰੇ ਕੁਝ ਐਸੇ ਬੋਲ ਬੋਲ ਦਿੱਤੇ ਜੋ ਮੈਂ ਸਮਝਦਾ ਨਹੀਂ ਬੋਲਣੇ ਚਾਹੀਦੇ ਸੀ। ਸੋ ਇਹ ਹੈ ਸ਼ੁਰੂਆਤ, ਪਰ ਸ਼ੁਰੂਆਤ ਉਹਨਾਂ ਦੇ ਕੂੜ ਬੋਲਾਂ ਤੋਂ ਹੋਈ। ਉਸ ਤੋਂ ਬਾਅਦ ਫਿਰ ਕੀ ਹੋਇਆ, ਆ ਇੱਕ ਬੀਬਾ ਜੀ ਨੇ ਆ ਇੱਕ ਵੀਡੀਓ ਬਣਾ ਕੇ ਪਾ ਦਿੱਤੀ, ਜਿਹੜੀ ਵੀਡੀਓ ਮੈਨੂੰ ਵੇਖਣ ਦੇ ਵਿੱਚ ਮਿਲੀ ਤੇ ਉਸ ਵੀਡੀਓ ਨੂੰ ਮੈਂ ਬਾਰ-ਬਾਰ ਸੁਣ ਕੇ ਉਸ ਨੂੰ ਨੋਟ ਕਰ ਰਿਹਾ ਸੀ ਤੇ ਆ ਕਾਗਜ਼ ਦੇ ਉੱਤੇ ਮੈਂ ਉਹ ਵੀਡੀਓ ਕਲਿੱਪ ਦੇ ਵਿੱਚੋਂ ਆ ਸਾਰਾ ਕੁਝ ਨੋਟ ਕੀਤਾ ਕਿ ਉਹ ਬੀਬੀ ਕਿਵੇਂ ਗੁਰਬਾਣੀ ਨੂੰ ਤਰੋੜ ਮਰੋੜ ਕੇ ਪੜ੍ਹ ਰਹੀ ਹੈ, ਇੰਨੀਆਂ ਗਲਤ ਪੰਕਤੀਆਂ ਪੜ੍ਹ ਰਹੀ ਹੈ ਜੋ ਕਿ ਗੁਰਬਾਣੀ ਨੂੰ ਬਿਲਕੁਲ ਤਰੋੜ ਮਰੋੜ ਕੇ, ਉਹਦੇ ਮਨ ਦੇ ਵਿੱਚ ਕੋਈ ਭੈ ਨਹੀਂ, ਤੇ ਕਿਵੇਂ ਉਹ ਗੁਰਬਾਣੀ ਦੇ ਅਨਰਥ ਕਰ ਰਹੀ ਹੈ, ਬਹੁਤ ਗਲਤ ਅਰਥ ਕਰ ਰਹੀ ਹੈ, ਜੋ ਮੈਂ ਨੋਟ ਕੀਤੇ ਹੈ। ਆ ਪਹਿਲੇ ਸ਼ਬਦ ਦਾ ਪ੍ਰਮਾਣ ਦਿੰਦੇ ਹੋਏ ਉਹ ਬੀਬਾ ਜੀ ਪੜ੍ਹ ਰਹੇ ਹਨ। ਸੋ ਸ਼ੁੱਧ ਪਾਠ ਮੈਂ ਤੁਹਾਨੂੰ ਪਹਿਲਾਂ ਦੱਸਦਾ, ਸ਼ੁੱਧ ਪਾਠ ਕੀ ਹੈ। ਪਿਤਾ ਹਮਾਰੇ ਪ੍ਰਗਟੇ ਮਾਝ, ਸ਼ੁੱਧ ਪਾਠ ਹੈ, ਪਰ ਉਹ ਬੀਬਾ ਜੀ ਨੇ ਗਲਤ ਪਾਠ ਕੀ ਕੀਤਾ, ਮੈਂ ਨੋਟ ਕੀਤਾ ਹੋਇਆ ਹੈ। ਪਿਤਾ ਹਮਾਰੇ ਪ੍ਰਗਟ ਮਾਝ, ਪ੍ਰਗਟੇ ਨੂੰ ਪ੍ਰਗਟ ਕੀਤਾ। ਅਗਲੀ ਪੰਕਤੀ ਦਾ ਸ਼ੁੱਧ ਪਾਠ ਹੈ ਪਿਤਾ ਪੂਤ ਰਲ ਕੀਨੀ ਸਾਂਝ, ਪਰ ਇਸਨੇ ਗਲਤ ਪਾਠ ਕੀਤਾ ਪਿਤਾ ਪੁੱਤਰ, ਪੂਤ ਨੂੰ ਪਾਠ ਕੀ ਬਣਾਤਾ ਪੁੱਤਰ, ਪਿਤਾ ਪੁੱਤਰ ਰਲ ਕੀਨੀ ਸਾਂਝ।
ਅਗਲੀ ਪੰਕਤੀ ਦਾ ਸ਼ੁੱਧ ਪਾਠ ਹੈ, ਕਹੋ ਨਾਨਕ ਜੋ ਪਿਤਾ ਪਤੀਨੇ। ਇਸ ਪੰਕਤੀ ਨੂੰ ਤਾਂ ਇਸਨੇ ਬਿਲਕੁਲ ਹੀ ਤਰੋੜ ਮਰੋੜ ਕੇ ਪੜ੍ਹਿਆ ਹੈ। ਇਹਨੇ ਪਾਠ ਕੀਤਾ ਹੈ ਕਰੋ ਨਾਨਕ ਗੁਰੂ ਪਿਤਾ ਪਤੀਜੇ। ਦੇਖੋ ਦੁਬਾਰੇ ਸੁਣੋ, ਸ਼ੁੱਧ ਪਾਠ ਕੀ ਹੈ? ਕਹੋ ਨਾਨਕ ਜੋ ਪਿਤਾ ਪਤੀਨੇ। ਇਹ ਬੀਬਾ ਜੀ ਪੜ੍ਹ ਰਹੇ ਹੈ ਕਰੋ ਨਾਨਕ ਗੁਰੂ ਪਿਤਾ ਪਤੀਜੇ। ਬਿਲਕੁਲ ਟੋਟਲ ਪੰਕਤੀ ਗਲਤ ਪੜ੍ਹ ਰਹੀ ਹੈ। ਅਗਲੀ ਪੰਕਤੀ ਦੇ ਵਿੱਚ ਹੈ ਪਿਤਾ ਪੂਤ ਏਕੈ ਰੰਗ ਲੀਨੇ। ਇਹ ਸ਼ੁੱਧ ਪਾਠ ਹੈ। ਕਹੋ ਨਾਨਕ ਜੋ ਪਿਤਾ ਪਤੀਨੇ, ਪਿਤਾ ਪੂਤ ਏਕੈ ਰੰਗ ਲੀਨੇ। ਪਰ ਇਹ ਪੜ੍ਹ ਰਹੀ ਹੈ ਪਿਤਾ ਪੂਤ ਏਕ ਹੀ ਰੰਗ ਭੀਜੇ। ਇਹ ਪੰਕਤੀ ਬਿਲਕੁਲ ਟੋਟਲ ਰੋਂਗ ਪੜ੍ਹੀ ਹੈ। ਇੱਥੋਂ ਇਹਨਾਂ ਦਾ ਪਤਾ ਲੱਗਦਾ ਵੀ ਇਹਨਾਂ ਦੇ ਮਨ ਵਿੱਚ ਕਿੰਨਾ ਸਤਿਕਾਰ ਹੈ ਗੁਰਬਾਣੀ ਦਾ। ਇੱਥੋਂ ਇਹਨਾਂ ਦੇ ਮਨਸੂਬਿਆਂ ਦਾ ਪਤਾ ਲੱਗਦਾ ਆਪਾਂ ਨੂੰ, ਦੇਖੋ ਕਿੰਨਾ ਗਲਤ ਬਾਣੀ ਪੜ੍ਹ ਰਹੀ ਹੈ। ਫਿਰ ਜਿਹੜੀ ਬੀਬੀ ਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਗੁਰਬਾਣੀ ਤਰੋੜ ਮੋੜ ਕੇ ਪੜ੍ਹ ਰਹੀ ਹੈ, ਤੇ ਉਹਨੂੰ ਬਾਣੀ ਦੇ ਅਰਥਾਂ ਦਾ ਕੀ ਪਤਾ ਹੋ ਸਕਦਾ ਹੈ? ਤੇ ਅਰਥ ਕੀ ਕਰਦੀ ਹੈ? ਪਿਤਾ ਹਮਾਰੇ ਪ੍ਰਗਟੇ ਮਾਝ ਦੇ ਅਰਥ ਕਰਦੀ ਹੈ ਕਿ ਸਾਡਾ ਪਿਤਾ ਪ੍ਰਮਾਤਮਾ ਪ੍ਰਗਟ ਹੋਇਆ ਹੈ ਸੰਸਾਰ ਦੇ ਵਿੱਚ। ਪਰ ਇਹਦਾ ਜਿਹੜਾ ਸਹੀ ਅਰਥ ਹੈ ਪਿਤਾ ਹਮਾਰੇ ਪ੍ਰਗਟੇ ਮਾਝ, ਕਿ ਪ੍ਰਭੂ ਪਿਤਾ ਜੀ ਸਾਡੇ ਹਿਰਦੇ ਦੇ ਵਿੱਚ ਪ੍ਰਗਟ ਹੋਏ ਹਨ। ਇਸ ਪੰਕਤੀ ਦਾ ਸਹੀ ਅਰਥ ਹੈ। ਪਿਤਾ ਪੂਤ ਰਲ ਕੀਨੀ ਸਾਂਝ, ਇਹਨੇ ਅਰਥ ਕੀਤਾ ਪਿਤਾ ਪ੍ਰਮਾਤਮਾ ਪਰਮੇਸ਼ਰ ਤੇ ਪੂਤ, ਪੂਤ ਦਾ ਅਰਥ ਕਰ ਦਿੱਤਾ ਯਿਸੂ ਮਸੀਹ। ਵੀ ਇੱਥੇ ਪੂਤ ਦਾ ਅਰਥ ਯਿਸੂ ਮਸੀਹ ਕਿਹੜੇ ਸ਼ਬਦ ਕੋਸ਼ ਦੇ ਮੁਤਾਬਕ ਕੀਤਾ? ਭਾਵ ਕਿ ਜਿਸ ਪੁੱਤਰ ਦੇ ਅੰਦਰ ਪਿਤਾ ਪ੍ਰਮਾਤਮਾ ਪ੍ਰਗਟ ਹੋ ਗਿਆ, ਉਹ ਪਿਤਾ ਤੇ ਪੁੱਤਰ ਨੇ ਰਲ ਕੇ ਆਪਸ ਵਿੱਚ ਗੁਣਾਂ ਦੀ ਸਾਂਝ ਕੀਤੀ ਹੈ। ਭਾਵ ਕਿ ਉਸ ਪੁੱਤਰ ਵਿੱਚ ਪਿਤਾ ਪ੍ਰਮਾਤਮਾ ਵਾਲੇ ਗੁਣ ਆ ਗਏ, ਗੁਣਾਂ ਕਰਕੇ ਉਹ ਪਿਤਾ ਤੇ ਪੁੱਤਰ ਇੱਕ ਹੋ ਗਏ ਦੋਨੋਂ। ਅੰਦਰੋਂ ਅੰਦਰੋਂ ਆਪਣੇ ਪਿਤਾ ਪ੍ਰਮਾਤਮਾ ਨਾਲ ਇੱਕ ਹੋ ਗਿਆ, ਜਿਹਦੇ ਅੰਦਰ ਮਾਲਕ ਪ੍ਰਮਾਤਮਾ ਪ੍ਰਗਟ ਹੋ ਗਿਆ। ਸੋ ਪਿਤਾ ਤੇ ਪੁੱਤਰ ਨੇ ਰਲ ਕੇ ਐਸੀ ਗੁਣਾਂ ਦੀ ਸਾਂਝ ਕੀਤੀ ਕਿ ਪਿਤਾ ਪੁੱਤਰ ਗੁਣਾਂ ਕਰਕੇ ਬਿਲਕੁਲ ਇੱਕ ਹੋ ਗਏ। ਪੁੱਤਰ ਆਪਣੇ ਪਿਤਾ ਦੇ ਵਿੱਚ ਬਿਲਕੁਲ ਇੱਕਮਿੱਕ ਹੋ ਗਿਆ, ਲੀਨ ਹੋ ਗਿਆ। ਪਿਤਾ ਪੂਤ ਰਲ ਕੀਨੀ ਸਾਂਝ। ਅੱਗੇ ਇਸ ਨੇ ਜੋ ਗਲਤ ਪਾਠ ਕੀਤਾ ਉਹਦੇ ਅਰਥ ਆਪਣੇ ਮੁਤਾਬਕ ਕਰ ਰਹੀ। ਇਹਨੇ ਪਾਠ ਕੀਤਾ ਕਰੋ ਨਾਨਕ ਗੁਰੂ ਪਿਤਾ ਪਤੀਜੇ, ਕਿ ਪਿਤਾ ਪ੍ਰਮਾਤਮਾ ਨੇ ਖੁਸ਼ ਹੋ ਕੇ ਗੁਰੂ ਯਿਸੂ ਮਸੀਹ ਨੂੰ ਭੇਜਿਆ, ਜਦ ਕਿ ਇਸ ਪੰਕਤੀ ਵਿੱਚ ਗੁਰੂ ਪਾਠ ਹੀ ਹੈ ਨਹੀਂ। ਸ਼ੁੱਧ ਪਾਠ ਹੈ ਕਹੋ ਨਾਨਕ ਜੋ ਪਿਤਾ ਪਤੀਨੇ। ਗੁਰੂ ਨਾਨਕ ਬਾਬਾ ਜੀ ਕਹਿ ਰਹੇ ਹਨ ਕਿ ਜਦੋਂ ਪਿਤਾ ਪ੍ਰਮਾਤਮਾ ਆਪਣੇ ਕਿਸੇ ਪੁੱਤਰ ਤੇ ਖੁਸ਼ ਹੁੰਦਾ ਹੈ, ਪਿਤਾ ਪੂਤ ਏਕੈ ਰੰਗ ਲੀਨੇ, ਫਿਰ ਪਿਤਾ ਤੇ ਪੁੱਤਰ ਦੋਵੇਂ ਇੱਕੋ ਹੀ ਰੰਗ ਵਿੱਚ, ਇੱਕੋ ਹੀ ਪਿਆਰ ਵਿੱਚ ਲੀਨ ਹੋ ਜਾਂਦੇ ਹੈ। ਇਹ ਹੈ ਸ਼ੁੱਧ ਪਾਠ। ਪਰ ਇਹ ਕਰ ਰਹੇ ਨੇ ਕਿ ਜਿਸ ਵੇਲੇ ਪਿਤਾ ਪ੍ਰਮਾਤਮਾ ਨੇ ਗੁਰੂ ਯਿਸੂ ਮਸੀਹ ਨੂੰ ਭੇਜਿਆ, ਜਿੱਥੇ ਕਿ ਕੋਈ ਤੁਕ ਨਹੀਂ ਬਣਦੀ, ਨਾ ਇਹ ਪਾਠ ਹੈ, ਇੱਥੇ ਪਾਠ ਹੀ ਹੈ ਨਹੀਂ ਇਹ।
ਸੋ ਪਿਤਾ ਪੂਤ ਏਕ ਹੀ ਰੰਗ ਭੀਜੇ, ਇਹਨੇ ਗਲਤ ਪਾਠ ਇਹ ਕੀਤਾ ਹੈ। ਸ਼ੁੱਧ ਪਾਠ ਹੈ ਪਿਤਾ ਪੂਤ ਏਕੈ ਰੰਗ ਲੀਨੇ। ਸੋ ਇਦਾਂ ਇੱਕੇ ਸ਼ਬਦ ਤੁਸੀਂ ਲਾ ਲਓ ਵੀ ਕਿੰਨੀਆਂ ਪੰਕਤੀਆਂ ਇਸ ਬੀਬਾ ਜੀ ਨੇ ਤੋੜ ਮਰੋੜ ਕੇ ਪੇਸ਼ ਕੀਤੀਆਂ ਤੇ ਕਿਵੇਂ ਅਨਰਥ ਕੀਤੇ ਹੈ। ਤੇ ਅੱਗੇ ਜਿਹੜੀ ਦੂਜੇ ਸ਼ਬਦ ਦੇ ਵਿੱਚ ਇਹ ਪੰਕਤੀ ਬੋਲ ਰਹੇ ਹੈ ਕਿ ਸ਼ਬਦ ਧਰਤੀ ਸ਼ਬਦ ਆਕਾਸ਼ ਸ਼ਬਦੋ ਸ਼ਬਦ ਪਾਇਆ ਪ੍ਰਗਾਸ, ਇਹ ਪੰਕਤੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਨਹੀਂ, ਇਹ ਪੰਕਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ। ਹਾਂ, ਇਦਾਂ ਦੀਆਂ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਕਿ ਉਤਪਤ ਪਰਲੋ ਸ਼ਬਦੇ ਹੋਵੈ, ਸ਼ਬਦੇ ਹੀ ਫਿਰ ਉਹ ਪਤ ਹੋਵੈ। ਭਾਵ ਸ਼ਬਦ ਦਾ ਅਰਥ ਕੀ ਹੁੰਦਾ? ਮਾਲਕ ਪਰਮੇਸ਼ਰ ਦਾ ਹੁਕਮ। ਵੀ ਮਾਲਕ ਦੇ ਹੁਕਮ ਤੋਂ ਹੀ ਸਾਰੀ ਉਤਪਤੀ ਹੁੰਦੀ ਹੈ, ਮਾਲਕ ਦੇ ਹੁਕਮ ਦੇ ਵਿੱਚ ਹੀ ਪਸਾਰਾ ਕਈ ਵਾਰ ਉਹ ਆਪਣੇ ਹੁਕਮ 'ਚ ਸਮੇਟ ਲੈਂਦਾ ਹੈ। ਆਪਣ ਖੇਲ ਆਪ ਕਰ ਦੇਖੈ, ਖੇਲ ਸੰਕੋਚੈ ਤਉ ਨਾਨਕ ਏਕੈ। ਸੋ ਸ਼ਬਦ ਦਾ ਅਰਥ ਹੈ ਮਾਲਕ ਦਾ ਹੁਕਮ। ਜਿਸ ਤਰ੍ਹਾਂ ਆਪਾਂ ਜਪਜੀ ਸਾਹਿਬ ਜੀ ਪੜ੍ਹਦੇ ਹਾਂ, ਕੀਤਾ ਪਸਾਓ ਇੱਕੋ ਕਬਾਓ, ਵੀ ਮਾਲਕ ਦੇ ਇੱਕ ਹੁਕਮ ਤੋਂ ਸਾਰਾ ਪਸਾਰਾ ਹੋਇਆ। ਉੱਥੇ ਕਬਾਓ ਕਹਿ ਦਿੱਤਾ, ਜਿਵੇਂ ਇਸਲਾਮ ਵਾਲੇ ਕਹਿੰਦੇ ਨੇ ਵੀ ਮਾਲਕ ਨੇ ਕਿਹਾ ਕੁਣ ਵੀ ਹੋ ਜਾ, ਸਭ ਕੁਝ ਸਾਰਾ ਪਸਾਰਾ ਪਸਰ ਗਿਆ, ਸਭ ਕੁਝ ਹੋ ਗਿਆ। ਭਾਵ ਮਾਲਕ ਨੇ ਹੁਕਮ ਕੀਤਾ, ਸ਼ਬਦ ਕੀਤਾ ਵੀ ਕੁਣ ਹੋ ਜਾ। ਸੋ ਇਦਾਂ ਗੁਰਬਾਣੀ ਕਹਿ ਰਹੀ ਆ ਸਭ ਕੁਝ ਮਾਲਕ ਦੇ ਹੁਕਮ ਤੋਂ ਹੋਇਆ। ਕੀਤਾ ਪਸਾਓ ਇੱਕੋ ਕਬਾਓ ਤਿਸ ਤੇ ਹੋਏ ਲੱਖ ਦਰਿਆਓ। ਪਤਾ ਨਹੀਂ ਇਹ ਬੀਬਾ ਜੀ ਸ਼ਬਦ ਦਾ ਅਰਥ ਯਸੂ ਮਸੀਹ ਕਿਹੜੇ ਸ਼ਬਦ ਕੋਸ਼ ਮੁਤਾਬਕ ਕਰ ਰਹੇ ਹੈ, ਕਿਹੜੇ ਸ਼ਬਦ ਕੋਸ਼ ਦੇ ਵਿੱਚ ਸ਼ਬਦ ਦਾ ਅਰਥ ਯਸੂ ਮਸੀਹ ਹੈ ਵੀ ਸ਼ਬਦੇ ਹੀ ਸ਼ਬਦ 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 ਕਹਿੰਦੇ ਯਸੂ ਮਸੀਹ ਹੈ। ਸੋ ਇਹ ਬਿਲਕੁਲ ਕਿਸੇ ਵੀ ਕੋਸ਼ ਮੁਤਾਬਕ ਅਰਥ ਨਹੀਂ ਬਣਦਾ, ਨਾ ਹੀ ਇਹ ਪੰਕਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਫਿਰ ਜਿਹੜਾ ਤੀਜਾ ਸ਼ਬਦ ਬੋਲ ਰਹੇ ਨੇ ਬੀਬਾ ਜੀ, ਸ਼ਲੋਕ ਮਹਿਲਾ ਪੰਜਵਾਂ, ਸ਼ਲੋਕ ਮਹਿਲਾ ਪੰਜਵਾਂ ਨੂੰ ਸ਼ਲੋਕ ਮਹਿਲਾ ਪੰਜ ਬੋਲ ਰਹੇ ਹੈ, ਕਿਉਂਕਿ ਇਹਨਾਂ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ। ਇਹਦੇ ਵਿੱਚ ਕਹਿ ਰਹੇ ਨੇ ਸ਼ੁੱਧ ਪਾਠ ਹੈ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਪਰ ਇਹ ਬੀਬਾ ਜੀ ਪਾਠ ਕੀ ਕਰ ਰਹੇ ਹੈ? ਪਰਮੇਸ਼ਰ ਦਿੱਤਾ ਬੰਨਾ ਤੇ ਰੁੱਖ ਰੋਗ ਦਾ ਬੇੜਾ ਭੰਨਾ। ਦੇਖੋ ਕਿੱਦਾਂ ਬੋਲ ਰਹੇ ਨੇ ਗੁਰਬਾਣੀ ਨੂੰ, ਸ਼ੁੱਧ ਪਾਠ ਹੈ, ਫਿਰ ਨੋਟ ਕਰਿਓ, ਦੁੱਖ ਰੋਗ ਕਾ ਡੇਰਾ ਭੰਨਾ, ਤੇ ਬੋਲ ਰਹੇ ਤੇ ਕੋਲੋਂ ਲਾਤਾ, ਤੇ ਦੁੱਖ ਰੋਗ ਦਾ ਕਾ ਨੂੰ ਦਾ ਬਣਾਤਾ, ਡੇਰਾ ਨੂੰ ਬੇੜਾ ਬਣਾਤਾ, ਤੇ ਰੁੱਖ ਰੋਗ ਦਾ ਬੇੜਾ ਭੰਨਾ। ਆ ਇਹਨਾਂ ਲੋਕਾਂ ਦੇ ਹਾਲ ਹੈ। ਤੇ ਪਰਮੇਸ਼ਰ ਦਿੱਤਾ ਬੰਨਾ, ਭਾਵ ਕਿ ਪਰਮੇਸ਼ਰ ਨੇ ਸ਼ੁੱਧ ਅਰਥ ਕੀ ਹੈ ਕਿ ਸਾਨੂੰ ਸੱਚੇ ਗਿਆਨ ਦਾ ਐਸਾ ਬੰਨਾ ਦਿੱਤਾ ਕਿ ਬੁਰਾਈਆਂ ਵਾਸ਼ਨਾਵਾਂ ਨੂੰ ਬੰਨ ਮਾਰ ਦਿੱਤਾ, ਰੋਕ ਲਾ ਦਿੱਤੀ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਸਾਰੇ ਦੁੱਖਾਂ ਰੋਗਾਂ ਦਾ ਸੱਚੇ ਗਿਆਨ ਦੇ ਬੰਨੇ ਨੇ ਸਾਰਾ ਉਹ ਡੇਰਾ ਭੰਨ ਦਿੱਤਾ। ਜਿੱਥੇ ਜਿੱਥੇ ਆ ਕੇ ਦੁੱਖ ਰੋਗ ਡੇਰਾ ਲਾਉਂਦਾ ਸੀ, ਅੱਖਾਂ ਤੇ, ਕੰਨਾਂ ਤੇ, ਰਸਨਾ ਤੇ, ਚਮੜੀ ਤੇ, ਉੱਥੋਂ ਉੱਥੋਂ ਦੁੱਖ ਰੋਗ ਦਾ ਡੇਰਾ ਚੁੱਕ ਦਿੱਤਾ। ਸੱਚੇ ਗਿਆਨ ਨੇ ਬੰਨ ਮਾਰ ਦਿੱਤਾ ਬੁਰਾਈਆਂ ਵਾਸ਼ਨਾਵਾਂ ਨੂੰ। ਤੇ ਹੁਣ ਪਤਾ ਨਹੀਂ ਇਹ ਪਰਮੇਸ਼ਰ ਦਿੱਤਾ ਬੰਨਾ ਨੂੰ ਤੇ ਬੰਨਾ ਪਾਠ ਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਪੁੱਤਰ ਦਾ ਅਰਥ ਕਰ ਰਹੇ ਹੈ ਵੀ ਪਰਮੇਸ਼ਰ ਨੇ ਯਿਸੂ ਮਸੀਹ ਰੂਪੀ ਪੁੱਤਰ ਦਿੱਤਾ, ਕੋਈ ਅਰਥ ਬਣਦਾ ਵੀ ਤੁਸੀਂ ਯਿਸੂ ਮਸੀਹ ਨੂੰ ਪ੍ਰਭੂ ਮੰਨੋ, ਪਰਮੇਸ਼ਰ ਮੰਨੋ, ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਤੁਹਾਨੂੰ ਕਿਹਨੇ ਇਜਾਜ਼ਤ ਦਿੱਤੀ ਗੁਰਬਾਣੀ ਦੇ ਅਰਥ ਤੋੜ ਮਰੋੜ ਕੇ ਕਰਨ ਨੂੰ?
ਬੰਨਾ ਲਫ਼ਜ਼ ਦਾ ਅਰਥ ਕਿਹੜੇ ਕਿਹੜੇ ਕੋਸ਼ ਮੁਤਾਬਕ ਤੁਸੀਂ ਪੁੱਤਰ ਕੀਤਾ? ਤੇ ਅਗਲੀ ਪੰਕਤੀ ਨੂੰ ਕਿੰਨਾ ਤਰੋੜ ਮਰੋੜ ਕੇ ਇਸ ਬੀਬਾ ਜੀ ਨੇ ਪੇਸ਼ ਕੀਤਾ। ਤੇ ਦੁੱਖ ਰੋਗ ਦਾ ਬੇੜਾ ਭੰਨਾ, ਕਿਉਂਕਿ ਇਹਨਾਂ ਨੂੰ ਭੈ ਕੋਈ ਨਹੀਂਗਾ ਗੁਰਬਾਣੀ ਦਾ। ਅੱਗੇ ਅੱਗੇ ਫਿਰ ਇਹ ਜੋ ਗੱਲ ਕਰ ਰਹੇ ਹੈ ਕਿ ਗੁਰਬਾਣੀ ਹੈ ਜੋ, ਦੇਖੋ ਗੁਰਬਾਣੀ ਦਾ ਤਰੋੜ ਮਰੋੜ ਕੇ ਇਹ ਪੇਸ਼ ਕਰ ਰਹੀ ਹੈ ਬੀਬਾ, ਪਰ ਦੂਜੇ ਪਾਸੇ ਕੀ ਕਹਿ ਰਹੀ ਹੈ ਕਿ ਮੇਰਾ ਪਰਮੇਸ਼ਰ ਮੈਨੂੰ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਸੂਰਾਂ ਦੇ ਅੱਗੇ ਮੋਤੀ ਪਾਵਾਂ। ਇਹਦਾ ਮਤਲਬ ਇਹ ਬਾਈਬਲ ਦੇ ਬੋਲਾਂ ਨੂੰ ਤਾਂ ਮੋਤੀ ਕਹਿ ਰਹੀ ਹੈ, ਪਰ ਅਸੀਂ ਇਸ ਬੀਬਾ ਜੀ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਕੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਮੋਤੀ ਨਹੀਂ? ਜੋ ਤੂੰ ਗਲਤ ਤਰੋੜ ਮਰੋੜ ਕੇ ਪੜ੍ਹ ਰਹੀ ਹੈ ਤੇ ਜੋ ਗੁਰਬਾਣੀ ਦੇ ਸ਼ਬਦਾਂ ਦੇ ਤੂੰ ਗਲਤ ਅਰਥ ਕਰ ਰਹੀ ਹੈ, ਕੀ ਗੁਰਬਾਣੀ ਗਿਆਨ ਦੇ ਮੋਤੀ ਨਹੀਂ? ਫਿਰ ਆਖਰ ਦੇ ਵਿੱਚ ਜਾ ਕੇ ਇਹਦੇ ਵਿੱਚ ਇਹ ਕਹਿ ਰਹੀ ਹੈ ਕਿ ਇਹ ਸਾਰਾ ਕੁਝ ਸਿੱਖ ਇਜ਼ਮ ਨੂੰ ਉੱਚਾ ਚੁੱਕਣ ਵਾਸਤੇ ਮੈਂ ਸਾਰੇ ਬਚਨ ਕਹੇ ਐ। ਮੈਂ ਇਸ ਬੀਬਾ ਜੀ ਨੂੰ ਪੁੱਛਣਾ ਚਾਹੁੰਦਾ ਕਿ ਗੁਰਬਾਣੀ ਨੂੰ ਤਰੋੜ ਮਰੋੜ ਕੇ ਪੜ੍ਹਨਾ ਤੇ ਗੁਰਬਾਣੀ ਦੇ ਗਲਤ ਅਰਥ ਕਰਨੇ, ਅਨਰਥ ਕਰਨੇ, ਕੀ ਇਹੀ ਸਿੱਖ ਇਜ਼ਮ ਨੂੰ ਉੱਚਾ ਚੁੱਕਣਾ ਹੈ? ਇਹ ਸੱਚ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਵਿੱਚ ਯਿਸੂ ਮਸੀਹ ਦਾ ਕੋਈ ਜ਼ਿਕਰ ਨਹੀਂ। ਇਹ ਸੱਚ ਹੈ, ਕੋਈ ਨਿੰਦਾ ਦੀ ਗੱਲ ਨਹੀਂ। ਪਰ ਇਹ ਬੀਬਾ ਜੀ ਕਹਿ ਰਹੇ ਹਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਖੋਲ ਖੋਲ ਕੇ ਯਿਸੂ ਮਸੀਹ ਦਾ ਜ਼ਿਕਰ ਕਰ ਰਹੀ ਹੈ, ਜਦ ਕਿ ਗੁਰਬਾਣੀ ਵਿੱਚ ਕਿਤੇ ਵੀ ਕੋਈ ਜ਼ਿਕਰ ਨਹੀਂਗਾ ਯਿਸੂ ਮਸੀਹ ਦਾ। ਫਿਰ ਅੱਗੇ ਹੁਣ ਆਪਾਂ ਜੇ ਵਿਚਾਰ ਕਰੀਏ ਵੀ ਇਸ ਮਸਲੇ ਦਾ ਹੱਲ ਕੀ ਹੈ, ਅੱਜ ਜੋ ਮਸਲਾ ਉੱਠਿਆ ਇਹ, ਦੇਖੋ ਇਸ ਮਸਲੇ ਦਾ ਸੁਹਿਰਦਤਾ ਨਾਲ ਜੇ ਹੱਲ ਚਾਹੁੰਦੇ ਹਾਂ ਤੇ ਇਹੀ ਹੱਲ ਹੈ ਵੀ ਪਹਿਲਾਂ ਤਾਂ ਜੋ ਕੂੜ ਬੋਲ ਨਿਰਵੈਰ ਮਸੀਹ ਨੇ ਬੋਲੇ ਗੁਰੂ ਨਾਨਕ ਸਾਹਿਬ ਬਾਰੇ, ਉਹਦੀ ਉਹ ਜਨਤਕ ਤੌਰ ਦੇ ਉੱਤੇ ਸਪਸ਼ਟ ਮਾਫੀ ਮੰਗੇ। ਸੁਣਨ ਵਿੱਚ ਆਇਆ ਵੀ ਉਹਨੂੰ ਲਿਖਤੀ ਮਾਫੀ ਮੰਗੀ ਵੀ ਹੈ, ਪਰ ਜਨਤਕ ਤੌਰ ਦੇ ਉੱਤੇ ਮਾਫੀ ਮੰਗੇ। ਸਿੰਘਾਂ ਨੂੰ ਵੀ ਠੀਕ ਹੈ, ਉਹਨਾਂ ਵਾਲੀ ਗਲਤੀ ਨਹੀਂ ਕਰਨੀ ਚਾਹੀਦੀ ਸੀ, ਭਾਵੇਂ ਉਹਨਾਂ ਨੇ ਪਹਿਲਾਂ ਗਲਤੀ ਸ਼ੁਰੂ ਕੀਤੀ ਹੈ। ਸਿੰਘਾਂ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਕਰਦੇ ਹੋਏ ਬੋਲੇ ਹੋਏ ਬੋਲਾਂ ਦੀ ਮਾਫੀ ਮੰਗ ਲੈਣੀ ਚਾਹੀਦੀ ਹੈ। ਤੇ ਜਿਹੜਾ ਕੇਸ ਦਰਜ ਕੀਤਾ ਸਿੰਘਾਂ ਤੇ, ਉਹ ਵਾਪਸ ਲੈਣਾ ਚਾਹੀਦਾ ਹੈ। ਤੇ ਜਿਹੜਾ ਇਹ ਬੀਬਾ ਜੀ ਨੇ ਗੁਰਬਾਣੀ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਹੈ, ਇਹਨੂੰ ਵੀ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ ਹੈ। ਤੇ ਨਾਲ ਇਹ ਵੀ ਸਾਨੂੰ ਯਕੀਨ ਦਿਵਾਉਣਾ ਚਾਹੀਦਾ ਹੈ ਅੱਗੇ ਵਾਸਤੇ ਵੀ ਅੱਗੇ ਤੋਂ ਮੈਂ ਗੁਰਬਾਣੀ ਨੂੰ ਤਰੋੜ ਮਰੋੜ ਕੇ ਨਹੀਂ ਪੜਾਂਗੀ, ਗੁਰਬਾਣੀ ਦੇ ਗਲਤ ਅਰਥ ਨਹੀਂ ਕਰਾਂਗੀ। ਇਹ ਵੀ ਲਿਖਤੀ ਤੌਰ ਦੇ ਉੱਤੇ ਸਿੱਖ ਕੌਮ ਨੂੰ ਲਿਖ ਕੇ ਦੇਣਾ ਚਾਹੀਦਾ ਹੈ ਵੀ ਜਿਹੜੀ ਪਹਿਲਾਂ ਮੈਥੋਂ ਬੇਵਕੂਫੀ ਹੋ ਗਈ, ਮੈਂ ਗੁਰਬਾਣੀ ਤਰੋੜ ਮਰੋੜ ਕੇ ਪੜ੍ਹੀ, ਗਲਤ ਅਰਥ ਕੀਤੀ, ਅੱਜ ਤੋਂ ਬਾਅਦ ਮੈਂ ਬੇਵਕੂਫੀ ਨਹੀਂ ਕਰਾਂਗੀ। ਬੀਬਾ ਜੀ ਤੁਸੀਂ ਵੀ ਮਾਫੀ ਮੰਗੋ।
ਇਹ ਮਸਲੇ ਦਾ ਹੱਲ ਹੈ ਵੀ ਜਿਹਨੇ ਵੀ ਗਲਤੀ ਕੀਤੀ ਸਿੰਘਾਂ ਤੋਂ, ਭਾਵੇਂ ਗੁੱਸੇ ਦੇ ਵਿੱਚ ਬੋਲ ਬੋਲੇ ਜੋ ਨਹੀਂ ਬੋਲਣੇ ਚਾਹੀਦੇ ਯਿਸੂ ਮਸੀਹ ਦੇ ਪ੍ਰਤੀ, ਉਹ ਵੀ ਮਾਫੀ ਮੰਗ ਲੈਣ। ਨਿਰਵੈਰ ਮਸੀਹ ਲਿਖਤੀ ਮਾਫੀ ਮੰਗੇ, ਇਹ ਬੀਬਾ ਜੀ ਮਾਫੀ ਮੰਗਣ, ਤੇ ਜਿਹੜਾ ਕੇਸ ਦਰਜ ਹੋਇਆ ਵਾਪਸ ਲਿਆ ਜਾਵੇ। ਤੇ ਜੇ ਕੇਸ ਵਾਪਸ ਨਹੀਂ ਲਿਆ ਜਾਂਦਾ ਜਾਂ ਇਹ ਬੀਬਾ ਜੀ ਮਾਫੀ ਨਹੀਂ ਮੰਗਦੇ ਜੋ ਗੁਰਬਾਣੀ ਤਰੋੜ ਮਰੋੜ ਕੇ ਪੇਸ਼ ਕੀਤੀ ਹੈ, ਤਾਂ ਇਸ ਬੀਬਾ ਜੀ ਦੇ ਉੱਤੇ ਵੀ 295 ਦਾ ਪਰਚਾ ਦਰਜ ਹੋਊਗਾ। ਪਰ ਅਸੀਂ ਚਾਹੁੰਦੇ ਹਾਂ ਕਿ ਇਹ ਮਸਲਾ ਨਿਬੜ ਜਾਵੇ, ਆਪਾਂ ਲੜਾਈ ਝਗੜੇ ਨਾ ਕਰੀਏ, ਸਿੰਘਾਂ ਦੇ ਉੱਤੇ ਦਰਜ ਹੋਇਆ ਕੇਸ ਵੀ ਵਾਪਸ ਲਿਆ ਜਾਵੇ, ਬੀਬਾ ਜੀ ਵੀ ਮਾਫੀ ਮੰਗਣ, ਇਹ ਮਸਲੇ ਦਾ ਹੱਲ ਹੈ। ਤੇ ਨਾਲ ਨਾਲ ਮੈਂ ਅਖੀਰ ਦੇ ਉੱਤੇ ਬੇਨਤੀ ਵੀ ਕਰਦਾ ਕਿ ਜੇ ਭਾਰਤ ਦੇ ਵਿੱਚ ਮਨੂਵਾਦੀ ਕੁਹਾੜੇ ਤੋਂ ਬਚਣਾ ਹੈ ਨਾ, ਮਨੂਵਾਦੀ ਕੁਹਾੜੇ ਤੋਂ, ਤਾਂ ਸਿੱਖਾਂ ਨੂੰ, ਈਸਾਈਆਂ ਨੂੰ, ਮੁਸਲਮਾਨਾਂ ਨੂੰ, ਦਲਿਤਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਜੇ ਬਚਣਾ ਮਨੂਵਾਦੀ ਕੁਹਾੜੇ ਤੋਂ, ਨਹੀਂ ਤਾਂ ਕੱਲੇ ਕੱਲੇ ਨੂੰ ਵੱਢਣਗੇ ਇਹ। ਬਚੋ ਇਹਨਾਂ ਗੱਲਾਂ ਤੋਂ, ਇਸ ਮਸਲੇ ਨੂੰ ਇੱਥੇ ਹੀ ਨਿਬੇੜ ਲਓ। ਫਿਰ ਮੈਂ ਦੁਬਾਰੇ ਕਹਾਂ, ਬੀਬਾ ਜੀ ਮਾਫੀ ਮੰਗਣ, ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਗੁਰਬਾਣੀ ਤਰੋੜ ਮਰੋੜ ਕੇ ਪੇਸ਼ ਕੀਤੀ ਹੈ, ਸ਼ੁਰੂਆਤ ਇਹਨਾਂ ਤੋਂ ਹੋਈ। ਸੋ ਉਹ ਹਰ ਕੋਈ ਜੀਹਤੋਂ ਗਲਤੀ ਹੋਈ, ਸਿੰਘਾਂ ਤੋਂ ਵੀ ਗੁੱਸੇ ਵਿੱਚ ਗਲਤੀ ਹੋਈ, ਮੈਂ ਕਹਿਣਾ ਗਲਤੀ ਨਹੀਂ ਕਰਨੀ ਚਾਹੀਦੀ ਸਿੰਘਾਂ ਨੂੰ ਵੀ। ਸੋ ਸਾਰੇ ਆਪਣੀ ਆਪਣੀ ਗਲਤੀ ਦਾ ਅਹਿਸਾਸ ਕਰਕੇ ਇਸ ਮਸਲੇ ਨੂੰ ਨਿਬੇੜਿਆ ਜਾਵੇ ਤੇ ਸਿੰਘਾਂ ਤੇ ਦਰਜ ਪਰਚਾ ਵਾਪਸ ਲਿਆ ਜਾਵੇ, ਨਹੀਂ ਤਾਂ ਇਸ ਬੀਬਾ ਜੀ ਤੇ ਵੀ 295 ਦਾ ਪਰਚਾ ਦਰਜ ਹੋਊ। ਇਹਨੇ ਵੀ ਬਹੁਤ ਵੱਡੀ ਗਲਤੀ ਕੀਤੀ ਹੈ, ਪਰ ਜੇ ਸਾਰੇ ਗਲਤੀਆਂ ਦਾ ਅਹਿਸਾਸ ਕਰਕੇ ਮਾਫੀ ਮੰਗ ਲੈਣ, ਇਹ ਮਸਲੇ ਨੇ ਇੱਥੇ ਹੀ ਨਿਬੜ ਜਾਣਾ ਹੈ। ਤੇ ਅੱਗੇ ਵਾਸਤੇ ਸੋਚ ਸਮਝ ਕੇ ਚੱਲੀਏ ਆਪਾਂ ਸਾਰੇ। ਮੈਂ ਫੇਰ ਬੇਨਤੀ ਕਰਦਾ ਜੀ, ਮਨੂਵਾਦੀ ਕੁਹਾੜੇ ਤੋਂ ਬਚਣਾ ਹੈ ਨਾ, ਇੱਕ ਹੋ ਜਾਈਏ ਸਾਰੇ। ਸਾਰੇ ਸਿੱਖ, ਮੁਸਲਮਾਨ, ਈਸਾਈ, ਦਲਿਤ ਲੋਕਾਂ ਨੂੰ ਇੱਕ ਹੋ ਜਾਣਾ ਚਾਹੀਦਾ। ਜਾਗਰਤੀ ਪੈਦਾ ਕਰੋ ਜੇ ਬਚਣਾ ਹੈ ਤਾਂ। ਸੋ ਆਪਸ ਵਿੱਚ ਲੜਾਈ ਝਗੜੇ ਨਾ ਕਰੋ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਜੇ ਮੈਥੋਂ ਵੀ ਇਹ ਸਾਰਾ ਕੁਝ ਬੋਲਣ ਦੇ ਵਿੱਚ ਤੁਹਾਨੂੰ ਕੋਈ ਲੱਗੇ ਵੀ ਕੋਈ ਗਲਤ ਬੋਲ ਬੋਲਿਆ ਗਿਆ, ਤਾਂ ਮੈਂ ਵੀ ਮਾਫੀ ਮੰਗਦਾ ਹਾਂ। ਸੋ ਸਾਰੇ ਸੁਹਿਰਦਤਾ ਨਾਲ ਇਸ ਗੱਲ ਦੀ ਵਿਚਾਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।